ਸੰਗਤ ਜੀ, ਇੱਕ ਵਾਰੀ ਬਹੁਤ ਹੀ ਤਰਕ ਬੁੱਧੀ ਵਾਲਾ ਬੰਦਾ ਸੀ। ਕੋਈ ਆਇਆ, ਉਸਨੇ ਆ ਕੇ ਮਹਾਂਪੁਰਖ ਸੰਤ ਕਵੀ ਭਾਈ ਵੀਰ ਸਿੰਘ ਜੀ ਦਾ ਨਾਮ ਤਾਂ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਵੇਗਾ, ਉਹਨਾਂ ਨੂੰ ਸਵਾਲ ਕੀਤਾ ਸੀ ਕਿ ਸੁਖਮਨੀ ਸਾਹਿਬ ਦੇ ਬਾਰੇ ਕਹਿੰਦੇ ਹਨ ਕਿ ਸੁਖਮਨੀ ਸਾਹਿਬ ਦੀ ਬਾਣੀ ਦੇ ਨਾਲ ਮਨ ਦੇ ਰੋਗ ਰਾਜ਼ੀ ਹੁੰਦੇ ਹਨ, ਪਰ ਇਹ ਬਾਣੀ ਤਨ ਦੇ ਰੋਗ, ਸਰੀਰ ਦੇ ਰੋਗ ਕਿਵੇਂ ਦੂਰ ਕਰ ਸਕਦੀ ਹੈ? ਆਪ ਜੀ ਇਹ ਦੱਸੋ। ਭਾਈ ਸਾਹਿਬ ਨੇ ਬੜਾ ਸੋਹਣਾ ਜਵਾਬ ਦਿੱਤਾ ਸੀ, ਉਹਦਾ ਆਓ ਆਪਾਂ ਸਰਵਣ ਕਰਦੇ ਹਾਂ ਜੀ। ਉਹ ਭਾਈ ਸਾਹਿਬ ਨੂੰ ਕਹਿਣ ਲੱਗੇ ਕਿ ਗਿਆਨੀ ਜੀ, ਤੁਸੀਂ ਪੜ੍ਹੇ ਲਿਖੇ ਹੋ, ਸੂਝਵਾਨ ਹੋ, ਸਿਆਣੇ ਹੋ, ਕੀ ਤੁਹਾਡੇ ਅੰਦਰ ਇਹ ਪਵਿੱਤਰ ਦਰਗਾਹੀ ਬਖਸ਼ਿਸ਼ ਭਰੀ ਬਾਣੀ ਬਾਰੇ ਸ਼ੰਕਾ ਹੈ? ਦੱਸੋ, ਪਹਿਲਾਂ ਤਾਂ ਇਹ ਜਵਾਬ ਦਿਓ ਕਿ ਬਾਣੀ ਬਾਰੇ ਤੁਹਾਡੇ ਅੰਦਰ ਸ਼ੰਕਾ ਹੈ। ਉਹ ਕਹਿਣ ਲੱਗੇ, ਦੇਖੋ ਜੀ, ਤੁਸੀਂ ਪਾਠ ਕਰਦੇ ਹੋ? ਕਹਿੰਦੇ, ਹਾਂਜੀ, ਮੈਂ ਰੋਜ਼ ਕਰਦਾ ਹਾਂ। ਫਿਰ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇਹ ਗੱਲ ਦਾ ਜਿੱਥੋਂ ਤੱਕ ਬਾਣੀ ਦੀ ਆਰੰਭਤਾ ਸ਼ੁਰੂ ਹੁੰਦੀ ਹੈ ਨਾ, ਇਹ ਬਾਣੀ ਦੀ ਪਹਿਲੀ ਅਸ਼ਟਪਦੀ ਕਿੱਥੋਂ ਆਰੰਭ ਹੁੰਦੀ ਹੈ? ਸਿਮਰੋ ਸਿਮਰ ਸਿਮਰ ਸੁਖ ਪਾਵੋ, ਪੜ੍ਹੋ ਮੇਰੇ ਨਾਲ, ਕਲ ਕਲੇਸ਼ ਤਨ ਮਾਹੇ ਮਿਟਾਓ। ਪਹਿਲੀ ਅਸ਼ਟਪਦੀ ਵਾਕਈ ਇੱਥੋਂ ਸ਼ੁਰੂ ਹੁੰਦੀ ਹੈ ਨਾ? ਕਹਿੰਦੇ, ਹਾਂਜੀ। ਇੱਥੇ ਦੱਸੋ ਮੈਨੂੰ ਇਹ ਗੱਲ ਵੀ ਪਹਿਲੀ ਅਸ਼ਟਪਦੀ ਦੇ ਵਿੱਚ ਜਿਹੜੀ ਪੰਕਤੀ ਆਉਂਦੀ ਹੈ, ਇਹਦੇ ਵਿੱਚ ਕੀ ਕਹਿ ਰਹੀ ਹੈ? ਬਾਣੀ ਕਹਿੰਦੀ ਹੈ ਕਿ ਬਾਣੀ ਕਹਿੰਦੇ ਕਿ ਇਹਦੇ ਵਿੱਚ ਤਾਂ ਇਹ ਲਿਖਿਆ ਵੀ ਮਨ ਮਾਹੇ ਮਿਟਾਓ ਜਾਂ ਫਿਰ ਤਨ ਲਿਖਿਆ ਹੈ, ਮਨ ਲਿਖਿਆ ਜਾਂ ਤਨ ਲਿਖਿਆ? ਕਲ ਕਲੇਸ਼ ਤੋਂ ਬਾਅਦ ਤਨ ਆਉਂਦਾ ਹੈ ਜਾਂ ਫਿਰ ਮਨ ਆਉਂਦਾ ਹੈ? ਕਹਿੰਦੇ ਕਲ ਕਲੇਸ਼ ਤਨ ਮਾਹੇ ਮਿਟਾਓ, ਸਰੀਰ ਵਿੱਚ ਜਿਹੜੇ ਦੁੱਖ ਦਰਦ ਤਕਲੀਫ ਹੁੰਦੀ ਹੈ, ਰੋਗ ਹੁੰਦੇ ਹਨ, ਉਹ ਦੂਰ ਹੋ ਜਾਂਦੇ ਹਨ। ਸਰੀਰ ਦੇ ਉੱਪਰ ਵੀ ਇਹਦਾ ਅਸਰ ਹੈ ਬਾਣੀ ਦਾ, ਇਹ ਬਾਣੀ ਉਹਦਾ ਵੀ ਨਾਸ਼ ਕਰਦੀ ਹੈ। ਇਸ ਕਰਕੇ ਬਾਣੀ ਸਾਨੂੰ ਮਾਨਸਿਕ ਪਰੇਸ਼ਾਨੀਆਂ ਤੋਂ ਬਚਾਉਂਦੀ ਹੈ, ਸਰੀਰਕ ਰੋਗਾਂ ਤੋਂ ਵੀ ਬਚਾਉਂਦੀ ਹੈ। ਖਿਆਲ ਕਰਿਓ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਓ। ਇਹ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ, ਰੱਬ ਦੀ ਰਸਨਾ ਤੋਂ ਉਚਰੀ ਹੋਈ ਬਾਣੀ ਹੈ। ਗੁਰੂ ਅਰਜਨ ਦੇਵ ਜੀ ਅਕਾਲ ਪੁਰਖ ਦਾ ਰੂਪ ਨੇ, ਖੁਦ ਖੁਦਾ ਨੇ। ਇਸ ਕਰਕੇ ਜੇ ਰੋਗ ਹੁਕਮ ਵਿੱਚ ਲੱਗਦੇ ਹਨ ਤਾਂ ਰੱਬ ਦੀ ਰਜ਼ਾ ਵਿੱਚ ਲੱਗਦੇ ਹੈ, ਉਹ ਉਹਨਾਂ ਨੂੰ ਮੇਟਿਆ ਵੀ ਜਾ ਸਕਦਾ ਹੈ ਸੁਖਮਨੀ ਸਾਹਿਬ ਦੀ ਬਾਣੀ ਦੁਆਰਾ। ਇੱਥੇ ਉਹ ਫਿਰ ਗਿਆਨੀ ਜੀ ਨੇ ਆਖਿਆ, ਜਿਹੜਾ ਪੜ੍ਹਿਆ ਲਿਖਿਆ ਸੀ, ਕਿ ਬਿਲਕੁਲ ਵੀ ਚਲੋ ਆਰੰਭ ਦੇ ਵਿੱਚ ਆਉਂਦੀ ਹੈ, ਮੈਂ ਮੰਨਦਾ, ਪਰ ਇਹ ਗੱਲ ਮੈਨੂੰ ਨਾ ਯਕੀਨ ਨਹੀਂ ਆ ਰਹੀ, ਇਸ ਕਰਕੇ ਮੈਂ ਆਪ ਜੀ ਦੇ ਪਾਸ ਆਇਆ ਸੀ। ਉਹ ਕਹਿੰਦੇ, ਤੁਸੀਂ ਇਹ ਗੱਲ ਦੇਖ ਲਓ ਵੀ ਪੜ੍ਹੇ ਲਿਖੇ ਬੰਦੇ ਦਾ ਵਿਸ਼ਵਾਸ ਬਣਾਉਣਾ ਸਭ ਤੋਂ ਔਖਾ ਕੰਮ ਹੁੰਦਾ। ਨੋਟ ਕਰਿਓ, ਕਿਉਂਕਿ ਪੜ੍ਹਿਆ ਲਿਖਿਆ ਬੰਦਾ ਹਰ ਵੇਲੇ ਆਪਦੇ ਦਿਮਾਗ ਨੂੰ, ਆਪਣੀ ਅਕਲ ਨੂੰ ਅੱਗੇ ਰੱਖਦਾ। ਤੁਸੀਂ ਦੇਖੋ, ਹਰ ਪਾਸੇ ਜਿਹੜੇ ਲੋਕ ਹੈ, ਜਿੰਨੇ ਪੜ੍ਹੇ ਲਿਖੇ ਹੋਣਗੇ, ਜ਼ਿਆਦਾ ਜ਼ਿਆਦਾ ਪੜ੍ਹੇ ਲਿਖੇ ਹੋਣਗੇ, ਆਪਦੇ ਆਪ ਨੂੰ ਸਮਝਦੇ ਹੋਣਗੇ ਕਿ ਮੈਂ ਪੜ੍ਹਿਆ ਲਿਖਿਆ ਹਾਂ, ਉਹ ਸ਼ੰਕਾ ਕਰਨਗੇ। ਮਨਾਂ ਤੇ ਝਾਤੀ ਮਾਰੋ, ਜ਼ਿੰਦਗੀ ਦੇ ਹਰ ਮੋੜ ਤੋਂ ਆਪਣੀ ਅਕਲ ਨੂੰ ਅੱਗੇ ਰੱਖਣਗੇ, ਗੱਲ ਗੱਲ ਤੇ ਤਰਕ ਕਰਨਗੇ, ਆਪਣੀ ਸਿਆਣਪ ਨੂੰ ਅੱਗੇ ਰੱਖਣਗੇ। ਪਰ ਇਸ ਤੋਂ ਉਲਟ ਜਿਹੜੇ ਨਾਮ ਜਪਣ ਵਾਲੇ ਹੁੰਦੇ ਹਨ, ਪਰਮੇਸ਼ਵਰ ਦੇ ਰੰਗ ਵਿੱਚ ਰੰਗੇ ਹੁੰਦੇ ਹਨ, ਉਹਨਾਂ ਦੇ ਅੰਦਰ ਭਰੋਸਾ ਹੁੰਦਾ। ਇੱਕ ਵਾਰ ਮਹਾਂਪੁਰਖ ਜੀ ਬੈਠੇ ਸੀ, ਕਿਸੇ ਨੇ ਆਖਿਆ, ਮਹਾਂਪੁਰਖੋ, ਸ਼ਬਦ ਦਾ ਜਾਪ ਹੀ ਦੇ ਦਿਓ। ਉਹਨਾਂ ਨੇ ਜਦੋਂ ਸ਼ਬਦ ਦਾ ਜਾਪ ਦਿੱਤਾ, ਕਹਿਣ ਲੱਗਿਆ ਕਿ ਪ੍ਰਾਪਤੀ ਕਿੰਨੀ ਦੇਰ ਵਿੱਚ ਹੋਵੇਗੀ ਜਿਹੜੀ ਮੈਂ ਦਾਤ ਚਾਹੁੰਦਾ ਹਾਂ? ਮਹਾਂਪੁਰਖ ਕਹਿਣ ਲੱਗੇ ਕਿ 6 ਕੁ ਮਹੀਨੇ ਤਾਂ ਤੈਨੂੰ ਲੱਗ ਹੀ ਜਾਣਗੇ। ਨਾਲ ਹੀ ਕੋਈ ਸਰੀਰ ਹੋਰ ਵੀ ਖੜਾ ਸੀ, ਉਹ ਕਹਿੰਦਾ, ਜੀ ਮੈਨੂੰ ਵੀ ਸ਼ਬਦ ਦਾ ਜਾਪ ਦੇ ਦਿਓ। ਜਦੋਂ ਉਹਨੂੰ ਜਾਪ ਦਿੱਤਾ, ਉਹ ਕਹਿੰਦਾ, ਜੀ ਕਿੰਨੇ ਕੁ ਚਿਰ 'ਚ ਮੈਨੂੰ ਦਾਤ ਦੀ ਪ੍ਰਾਪਤੀ ਹੋ ਜਾਵੇਗੀ ਜੋ ਮੈਂ ਚਾਹੁੰਦਾ ਹਾਂ? ਮਹਾਂਪੁਰਖ ਕਹਿੰਦੇ ਕਿ 3 ਕੁ ਸਾਲ ਲੱਗਣਗੇ। ਉਹ ਬੜਾ ਹੈਰਾਨ ਹੋਇਆ। ਉਹ ਕਹਿੰਦਾ, ਉਹ ਕੋਰਾ ਅਨਪੜ੍ਹ, ਤੁਸੀਂ ਉਹਨੂੰ ਕਹੀ ਜਾਂਦੇ ਹੋ ਵੀ 6 ਮਹੀਨੇ ਲੱਗਣਗੇ, ਤੇ ਮੈਂ ਪੜ੍ਹਿਆ ਲਿਖਿਆ ਬੰਦਾ, ਤੁਸੀਂ ਮੈਨੂੰ ਕਹਿ ਦਿੱਤਾ ਕਿ ਤੈਨੂੰ 3 ਸਾਲ ਲੱਗਣਗੇ। ਇਹ ਕੀ ਚੱਕਰ ਹੈ, ਕੀ ਗੱਲ ਹੈ? ਮਹਾਂਪੁਰਖ ਕਹਿਣ ਲੱਗੇ, ਅਸਲ ਵਿੱਚ ਗੱਲ ਇਹ ਹੈ ਕਿ ਉਹਦੇ ਅੰਦਰ ਪੜ੍ਹਾਈ ਲਿਖਾਈ ਦਾ ਹੰਕਾਰ ਨਹੀਂ ਹੈ। ਅਨਪੜ੍ਹ ਹੋਣ ਕਾਰਨ ਜ਼ਮੀਨ ਪੱਧਰੀ ਹੋਈ ਪਈ ਹੈ, ਕੋਈ ਕਮਰਾ ਬਣਿਆ ਨਹੀਂ ਹੈ, ਪਰ ਤੇਰੇ ਅੰਦਰ ਇੰਨੇ ਸਿਆਣਪਾਂ ਦੇ ਕਮਰੇ ਬਣ ਗਏ ਹਨ ਕਿ ਉਹਨਾਂ ਨੂੰ ਢਹਿੰਦਿਆਂ 3 ਕੁ ਸਾਲ ਤਾਂ ਲੱਗ ਹੀ ਜਾਣਗੇ। ਪੜ੍ਹੇ ਲਿਖੇ ਬੰਦੇ ਦਾ ਇਤਬਾਰ ਬਣਾਉਣਾ ਕਈ ਵਾਰੀ ਬਾਣੀ ਉੱਪਰ ਬਹੁਤ ਹੀ ਔਖਾ ਹੋ ਜਾਂਦਾ ਹੈ। ਸਾਧ ਸੰਗਤ ਜੀ, ਇਸ ਕਰਕੇ ਕਿੱਡੀ ਵੱਡੀ ਇਹ ਇੱਕ ਖੁਸ਼ੀ ਵਾਲੀ ਗੱਲ ਹੈ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਪੜ੍ਹੇ ਲਿਖੇ ਡਾਕਟਰਾਂ ਦੀ ਇੱਕ ਟੀਮ ਆਈ, ਉਹਨਾਂ ਨੇ ਕੈਂਪ ਲਾਇਆ, ਕੈਂਪ ਲਾ ਕੇ ਆਪ ਦਾ ਨਿਚੋੜ ਕੱਢਿਆ, ਆਪਣੀਆਂ ਕਿਤਾਬਾਂ ਵਿੱਚ ਫੈਸਲੇ ਦਿੱਤੇ ਕਿ ਸੁਖਮਨੀ ਸਾਹਿਬ ਦੀ ਬਾਣੀ ਤਨ ਦੇ ਰੋਗ ਵੀ ਰਾਜੀ ਕਰਦੀ ਹੈ। ਕੀ ਹੋਇਆ ਕਿ ਸਭ ਕੁਝ ਸੁਖਮਨੀ ਸਾਹਿਬ ਦੀ ਸੇਵਾ ਸੁਸਾਇਟੀ ਗੁਰਦੁਆਰਾ ਮਾਤਾ ਕੌਲਾਂ ਜੀ ਅੰਮ੍ਰਿਤਸਰ ਦੇ ਵਿੱਚ ਜੋ ਹੈ ਬਾਬਾ ਅਟਲ ਰਾਏ ਜੀ ਦੇ ਪਾਸ, ਉੱਥੇ ਹਰ ਐਤਵਾਰ ਸੰਗਤਾਂ ਵਿੱਚੋਂ ਕਿਸੇ ਨਾ ਕਿਸੇ ਦੇ ਘਰ ਵਿੱਚ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਸੀ। ਸੰਗਤ ਰੂਪ ਦੇ ਵਿੱਚ ਸਾਰੀ ਸੰਗਤ ਪਾਠ ਕਰਦੀ ਹੁੰਦੀ ਸੀ। ਫਿਰ ਉਸ ਤੋਂ ਬਾਅਦ 1 ਘੰਟਾ ਕੀਰਤਨ ਹੁੰਦਾ ਸੀ। ਕੁਝ ਕੁ ਸਾਲ ਹੋ ਗਏ। ਜਿਹੜੇ ਘਰ ਦੇ ਵਿੱਚ ਪਾਠ ਹੁੰਦਾ ਸੀ, ਉੱਥੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਡਾਕਟਰਾਂ ਦੀ ਟੀਮ ਆਉਂਦੀ ਹੁੰਦੀ ਸੀ। ਉਹਨਾਂ ਨੇ ਘਰ ਦੇ ਬਾਹਰ ਆਪਣਾ ਮੇਜ਼ ਲਾ ਲੈਣਾ, ਜਿਹਨੇ ਵੀ ਅੰਦਰ ਜਾਣਾ ਉਹਦਾ ਚੈੱਕਅਪ ਕਰਕੇ ਬਲੱਡ ਪ੍ਰੈਸ਼ਰ ਚੈੱਕ ਕਰਨਾ, ਚੈੱਕ ਕਰਕੇ ਭੇਜਣਾ। ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਘੱਟ ਜਾਂ ਵੱਧ ਹੁੰਦਾ ਸੀ, ਘਟਿਆ ਜਾਂ ਵਧਿਆ ਦੋਵੇਂ ਹੀ ਮਾੜੇ ਹੁੰਦੇ ਹਨ, ਉਹਨਾਂ ਦਾ ਨਾਮ ਤੇ ਉਮਰ ਦੋਨੋਂ ਚੀਜ਼ਾਂ ਨੋਟ ਕਰ ਲੈਣੀਆਂ। ਉਹਨਾਂ ਨੇ ਹੁਣ ਜਦੋਂ ਕੈਂਪ ਲਾ ਕੇ ਵੇਰਵੇ ਸਹਿਤ ਨਿਚੋੜ ਦਿੱਤਾ ਤੇ ਜਦੋਂ ਕਹਿੰਦੇ ਵੀ ਪਾਠ ਕਰਕੇ ਸਮਾਪਤੀ ਤੋਂ ਬਾਹਰ ਆਉਂਦੇ ਹੁੰਦੇ ਸੀ, ਫਿਰ ਨੋਟ ਕਰਨਾ। ਜਦੋਂ ਦੁਬਾਰਾ ਉਹਨਾਂ ਨੇ ਬਲੱਡ ਪ੍ਰੈਸ਼ਰ ਚੈੱਕ ਕਰਨੇ ਤੇ ਉਹ ਬਿਲਕੁਲ ਠੀਕ ਹੋਏ। ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਵੀ ਵਾਕਈ ਸੁਖਮਨੀ ਸਾਹਿਬ ਦੀ ਬਾਣੀ ਬੰਦੇ ਦੇ ਕੇਵਲ ਮਨ ਦੇ ਉੱਪਰ ਨਹੀਂ, ਤਨ ਉੱਪਰ ਵੀ ਅਸਰ ਕਰਦੀ ਹੈ। ਚਿੰਤਾ, ਇਹ ਰੋਗ ਜਿਹੜੇ ਹਨ, ਇਹ ਸਾਰੇ ਬਾਣੀ ਨੂੰ ਪੜ੍ਹ ਕੇ ਦੂਰ ਹੋ ਜਾਂਦੇ ਹਨ। ਸਾਧ ਸੰਗਤ ਜੀ, ਇਸ ਕਰਕੇ ਅੰਮ੍ਰਿਤਸਰ ਦਾ ਇੱਕ ਹਸਪਤਾਲ, ਉਸ ਹਸਪਤਾਲ ਦੇ ਵਿੱਚੋਂ ਮਰੀਜ਼ ਸਭ ਤੋਂ ਵੱਧ ਰਾਜ਼ੀ ਹੋ ਕੇ ਜਾਂਦੇ ਹਨ। ਖੋਜ ਕਰਨ ਤੇ ਪਤਾ ਲੱਗਿਆ ਕਿ ਹਸਪਤਾਲ ਵਿੱਚ ਸਾਰੇ ਮਰੀਜ਼ਾਂ ਦੇ ਕਮਰਿਆਂ ਵਿੱਚ ਛੋਟੇ-ਛੋਟੇ ਸਪੀਕਰ ਲਾਏ ਹੋਏ ਹਨ। ਸਵੇਰੇ ਵੀ ਤੇ ਸ਼ਾਮ ਨੂੰ ਵੀ ਮਰੀਜ਼ਾਂ ਨੂੰ ਸੁਖਮਨੀ ਸਾਹਿਬ ਦਾ ਪਾਠ ਸਰਵਣ ਕਰਾਇਆ ਜਾਂਦਾ। ਗੁਰਬਾਣੀ ਦੀ ਕਿਰਪਾ ਵਰਤਦੀ ਹੈ। ਜਿੱਥੇ ਡਾਕਟਰੀ ਦਵਾਈ ਚੱਲਦੀ ਹੈ, ਉੱਥੇ ਨਾਲ ਨਾਲ ਗੁਰਬਾਣੀ ਦੀ ਬਖਸ਼ਿਸ਼ ਵੀ ਵਰਤਦੀ ਹੈ। ਦੇਖੋ, ਡਾਕਟਰ ਦੀ ਦਵਾਈ ਦੀ ਵੀ ਲੋੜ ਹੁੰਦੀ ਹੈ ਤੇ ਸਤਿਗੁਰ ਦੀ ਬਾਣੀ ਦੀ ਵੀ ਮਨ ਨੂੰ ਲੋੜ ਹੁੰਦੀ ਹੈ। ਤੁਸੀਂ ਵੀ ਕਦੇ ਅਜ਼ਮਾ ਲਿਓ, ਤੁਹਾਡੇ ਘਰ ਵਿੱਚ ਕੋਈ ਸਰੀਰ ਬਿਮਾਰ ਹੋਵੇ, ਤੁਹਾਡਾ ਬੱਚਾ ਬਿਮਾਰ ਹੋਵੇ, ਦਵਾਈ ਲਿਆਓ, ਦਵਾਈ ਦਿਓ, ਪਰ ਨਾਲ ਹੀ ਉਹਦੇ ਸਿਰਹਾਣੇ ਬੈਠ ਕੇ ਇੱਕ ਪਾਠ ਸੁਖਮਨੀ ਸਾਹਿਬ ਦਾ ਕਰੋ। ਦੇਖੋ ਦਵਾਈ ਕਿਵੇਂ ਅਸਰ ਕਰਦੀ ਹੈ। ਦੇਖੋ, ਇਹ ਨਹੀਂ ਕਹਿ ਰਹੇ ਵੀ ਦਵਾਈ ਨਹੀਂ ਲੈਣੀ। ਡਾਕਟਰਾਂ ਤੋਂ ਦਵਾਈ ਦੇ ਨਾਲ ਨਾਲ ਜਦੋਂ ਬਾਣੀ ਪੜ੍ਹਦੇ ਹੋ ਤਾਂ ਇਹ ਦੁੱਗਣਾ ਅਸਰ ਕਰਦੀ ਹੈ। ਬਾਣੀ ਦਾ ਦਵਾਈ ਵਿੱਚ ਨਾਲ ਗੁਰਬਾਣੀ ਦੀ ਤਾਕਤ, ਗੁਰਬਾਣੀ ਦੀ ਬਖਸ਼ਿਸ਼ ਵੀ ਸ਼ਾਮਿਲ ਹੋ ਜਾਂਦੀ ਹੈ। ਘਰ ਵਿੱਚ ਕੋਈ ਵੀ ਬਿਮਾਰ ਹੋ ਜਾਵੇ, ਕਈ ਵਾਰੀ ਜਦੋਂ ਮੌਸਮ ਬਦਲਦਾ ਹੈ ਤੇ ਆਪਾਂ ਆਪਣੇ ਬੱਚੇ ਜਿਹੜੇ ਹੈ ਘਰਾਂ ਦੇ ਵਿੱਚ ਬਿਮਾਰ ਹੋ ਜਾਂਦੇ ਹਨ, ਤਾਂ ਅਜ਼ਮਾ ਲਿਓ ਇਹ ਗੱਲ ਨੂੰ। ਤੁਹਾਡੇ ਘਰ ਵਿੱਚ ਕੋਈ ਵੀ ਸਰੀਰ ਬਿਮਾਰ ਹੈ, ਬੱਚਾ ਹੈ ਬਿਮਾਰ ਹੈ, ਦਵਾਈ ਲਿਆਓ, ਦਵਾਈ ਦਿਓ। ਇਹ ਨਹੀਂ ਕਹਿ ਰਹੇ ਵੀ ਦਵਾਈ ਨਹੀਂ ਦੇਣੀ। ਕਈ ਵਾਰੀ ਆਪਾਂ ਇਸ ਦੇ ਗਲਤ ਮਤਲਬ ਕੱਢ ਲੈਂਦੇ ਹਾਂ ਵੀ ਨਹੀਂ, ਦਵਾਈ ਲੈਣ ਤੋਂ ਸਾਨੂੰ ਰੋਕ ਦਿੱਤਾ। ਦਵਾਈ ਲਓ, ਪਰ ਨਾਲ ਬਾਣੀ ਵੀ ਪੜ੍ਹੋ, ਸੁਖਮਨੀ ਸਾਹਿਬ ਦਾ ਪਾਠ ਕਰੋ, ਦੇਖੋ ਦਵਾਈ ਕਿਵੇਂ ਅਸਰ ਕਰੇਗੀ। ਸਾਧ ਸੰਗਤ ਜੀ, ਇਸ ਕਰਕੇ ਅੱਜ ਕੱਲ੍ਹ ਜਿਹੜਾ ਮਾਹੌਲ ਹੈ ਉਹਦੇ ਵਿੱਚ ਅਸੀਂ ਤਰਕ ਬਹੁਤ ਕਰਨ ਲੱਗ ਗਏ ਹਾਂ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਓ।
ਨਾਲ ਇਹਦੇ ਅਰਥ ਵੀ ਸਮਝ ਗਏ। ਮਨਾ ਯਾਦ ਕਰ ਵਾਹਿਗੁਰੂ ਨੂੰ, ਇਹਦੇ ਨਾਲ ਤੇ ਆਰਾਮ ਮਿਲੇਗਾ, ਤੇਰੀ ਦੇਹ ਵਿੱਚੋਂ ਪੀੜ ਮਿਟ ਜਾਵੇਗੀ। ਸਿਮਰੋ ਜਾਸ ਬਿਸੰਬਰ ਏਕੈ, ਉਹ ਜਿਹੜਾ ਮਾਲਕ ਹੈ ਸਾਰੀ ਦੁਨੀਆ ਨੂੰ ਬਣਾਉਣ ਵਾਲਾ ਹੈ, ਸਾਜਣ ਵਾਲਾ ਹੈ, ਉਹਦੇ ਹਰੀ ਦਾ ਨਾਮ ਜਪ, ਨਾਮ ਜਪ, ਜਪਤ ਅਗੰਤ ਅਨੇਕੈ, ਅਨੇਕਾਂ ਅਣਗਿਣਤ ਜੀਵ ਉਸ ਨੂੰ ਜਪਦੇ ਹਨ। ਮਨਾ ਤੂੰ ਵੀ ਸਿਮਰਿਆ ਕਰ। ਵੇਦ ਪੁਰਾਣ ਸਿਮਰਤ ਸੁਦਾਖਰ, ਵੇਦ ਪੁਰਾਣ ਤੇ ਸਿਮਰਤੀਆਂ ਨੇ ਵੀ RAM ਨਾਮ ਇੱਕ ਅੱਖਰ, ਉਹ ਕਹਿੰਦੇ ਹੈ ਵੀ ਇੱਕ ਅਕਾਲ ਪੁਰਖ ਦਾ ਨਾਮ ਸਭ ਤੋਂ ਪਵਿੱਤਰ ਹੈ। ਹੁਣ ਵੇਦ ਵੀ ਇਹ ਗੱਲ ਕਹਿੰਦੇ ਹਨ, ਪੁਰਾਣ ਵੀ, ਸਿਮਰਤੀਆਂ ਵੀ, ਇਸ ਕਰਕੇ ਸਾਰੇ ਧਾਰਮਿਕ ਗ੍ਰੰਥ ਹੀ ਕਹਿ ਰਹੇ ਹਨ ਕਿ ਰੱਬ ਦਾ ਨਾਮ ਜਪੋ। ਅੱਲਾ ਅੱਲਾ ਕੋਈ ਕਹਿ ਰਿਹਾ, ਕੋਈ ਰਾਮ ਰਾਮ ਕਹਿ ਰਿਹਾ, ਕੋਈ ਵਾਹਿਗੁਰੂ ਕਹਿ ਰਿਹਾ, ਗੱਲ ਤਾਂ ਇੱਕ ਹੀ ਕਹਿ ਰਹੇ ਹਨ ਕਿ ਰੱਬ ਦਾ ਨਾਮ ਜਪੋ। ਫਿਰ ਕੀ ਹੋਵੇਗਾ? ਕਿਨਕਾ ਏਕ ਜਿਸ ਜੀ ਬਸਾਵੇ, ਜਿਹੜੇ ਬੰਦੇ ਦੇ ਅੰਦਰ ਅਕਾਲ ਪੁਰਖ ਦਾ ਆਪਣਾ ਥੋੜ੍ਹਾ ਜਿਹਾ ਨਾਮ ਜਦੋਂ ਜਪਦਾ, ਥੋੜ੍ਹਾ ਜਿਹਾ ਹੀ ਕਿਨਕਾ ਮਾਤਰ ਵੀ ਵਸ ਜਾਵੇ ਤਾਂ ਕੀ ਮਹਿਮਾ ਗਣੀ ਨਾ ਆਵੇ, ਤਾਂ ਫਿਰ ਉਸ ਦੀ ਵਡਿਆਈ ਜਿਹੜੀ ਹੈ, ਉਸ ਦੀ ਮਹਿਮਾ ਕਥੀ ਨਹੀਂ ਜਾ ਸਕਦੀ। ਫਿਰ ਸਾਧ ਸੰਗਤ ਜੀ, ਕਿਉਂਕਿ ਉਹ ਤਾਂ ਫਿਰ ਬਹੁਤ ਉੱਚਾ ਪਾਕ ਪਵਿੱਤਰ ਹੋ ਜਾਂਦਾ ਹੈ। ਤੇ ਕਈ ਵਾਰੀ ਇਵੇਂ ਵੀ ਹੋ ਜਾਂਦਾ ਹੈ, ਪਰਮਾਤਮਾ ਵੱਲੋਂ ਮਿਲੇ ਹੋਏ ਸੁੱਖਾਂ ਵਿੱਚ ਬੰਦਾ ਇੰਨਾ ਖਚਤ ਹੋ ਜਾਂਦਾ ਹੈ, ਸੁੱਖਾਂ ਦਾ ਦਾਤਾ ਪਰਮਾਤਮਾ ਵਿਸਰ ਜਾਂਦਾ ਹੈ ਤੇ ਸੁੱਖ ਦੇਣ ਵਾਲੇ ਪਰਮਾਤਮਾ ਨੂੰ ਵਿਸਰ ਜਾਣ ਕਰਕੇ ਆਪਾਂ ਨੂੰ ਸਰੀਰਕ, ਮਾਨਸਿਕ ਤੇ ਆਤਮਿਕ ਰੋਗ ਲੱਗ ਜਾਂਦੇ ਹਨ। ਦੁੱਖ ਵੇਲੇ ਪਰਮਾਤਮਾ ਦੀ ਯਾਦ ਆਉਂਦੀ ਹੈ, ਰੱਬ ਦੇ ਨੇੜੇ ਹੁੰਦੇ ਹਾਂ, ਦੁੱਖਾਂ ਵਿੱਚ ਰੱਬ ਨੂੰ ਭੁੱਲਦੇ ਨਹੀਂ ਆਪਾਂ, ਵਾਰ-ਵਾਰ ਆਪਾਂ ਨੂੰ ਚੇਤੇ ਆਉਂਦੀ ਹੈ ਰੱਬ ਦੀ। ਇਹ ਦੁਖੀ ਬੰਦੇ ਲਈ ਦਾਰੂ ਬਣ ਜਾਂਦਾ। ਬਾਣੀ ਵਿੱਚ ਲਿਖਿਆ, ਦੁੱਖ ਦਾਰੂ ਸੁਖ ਰੋਗ ਭਇਆ। ਸਾਧ ਸੰਗਤ ਜੀ, ਇਹ ਬਾਣੀ ਦਾ ਭਰੋਸਾ ਰੱਖੋ, ਗੁਰੂ ਤੇ ਯਕੀਨ ਰੱਖੋ। ਜੇਕਰ ਤੁਹਾਡੇ ਤੇ ਕੋਈ ਵਿਪਦਾ ਹੈ, ਮੁਸ਼ਕਿਲ ਹੈ, ਘਰ ਵਿੱਚ ਹੀ ਸੁਖਮਨੀ ਸਾਹਿਬ ਦਾ ਗੁਟਕਾ ਸਾਹਿਬ ਹੋਵੇਗਾ, ਉਹਦੇ ਤੋਂ ਪੜ੍ਹਨਾ ਸ਼ੁਰੂ ਕਰ ਦਿਓ। ਇੱਕ ਤੋਂ ਬਾਅਦ ਦੂਜਾ ਸਰੀਰ, ਇਸ ਤੋਂ ਬਾਅਦ ਘਰ ਦੇ ਸਾਰੇ ਜੀ, ਜਦੋਂ ਤੁਸੀਂ ਕਰੋਗੇ ਵਾਰੀ-ਵਾਰੀ ਤਾਂ ਦੁੱਖ ਦਾ ਸਮਾਂ ਘਟਣਾ ਸ਼ੁਰੂ ਹੋ ਜਾਵੇਗਾ, ਤੋਂ ਤੁਸੀਂ ਨਿਜਾਤ ਪਾ ਲਓਗੇ ਦੁੱਖਾਂ ਤੋਂ। ਕਿਉਂਕਿ ਸੰਗਤ ਵਿੱਚੋਂ ਕਿਵੇਂ ਨਾ ਕਿਵੇਂ ਕੁਝ ਨਾ ਕੁਝ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ। ਇੱਕ ਵਾਰ ਕੋਈ ਪਰਿਵਾਰ ਸੀ ਤੇ ਉਹਨਾਂ ਦਾ 3 ਕੁ ਮਹੀਨੇ ਦਾ ਬੱਚਾ ਸੀ, ਉਹ ਬਹੁਤ ਬਿਮਾਰ ਹੋ ਗਿਆ, ਸਿਰ ਸੁੱਟ ਲਿਆ ਸੀ ਉਹਨੇ ਤੇ ਡਾਕਟਰ ਵੀ ਨਹੀਂ ਸੀ ਮਿਲ ਰਿਹਾ, ਡਾਕਟਰ ਛੁੱਟੀ ਤੇ ਸੀ।
ਉਸ ਦਿਨ ਹਸਪਤਾਲ ਦੇ ਵਿੱਚ ਛੁੱਟੀ ਸੀ, ਤਾਂ ਫਿਰ ਉਹਨਾਂ ਨੇ ਆਖਿਆ ਵੀ ਹੁਣ ਕੀ ਕਰੀਏ? ਤਾਂ ਕਿਸੇ ਰੱਬ ਦੇ ਪਿਆਰੇ ਨੇ ਆਖਿਆ ਕਿ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰੋ, ਜਿੰਨਾ ਸਮਾਂ ਡਾਕਟਰ ਕੋਲ ਨਹੀਂ ਪਹੁੰਚਿਆ ਜਾਂਦਾ ਸਾਰੇ ਵਾਰੀ-ਵਾਰੀ ਕਰੋ। ਜਦੋਂ ਉਹਨਾਂ ਨੇ ਪਾਠ ਕੀਤਾ, ਪਾਠ ਕਰਨ ਦੇ ਨਾਲ ਬੱਚੇ ਦੀ ਜਿਹੜੀ ਹਾਲਤ ਸੀ ਉਸ ਦੇ ਵਿੱਚ ਅਸਰ ਪੈ ਗਿਆ। ਉਹਨਾਂ ਨੂੰ ਜਿਹੜਾ ਡਾਕਟਰ ਨਹੀਂ ਸੀ ਮਿਲ ਰਿਹਾ ਬਹੁਤ ਸਮੇਂ ਤੋਂ, ਹੁਣ ਆਪਣਾ ਹੀ ਫੈਮਿਲੀ ਡਾਕਟਰ ਜਿਹੜਾ ਉਹ ਉਹਨਾਂ ਨੂੰ ਮਿਲ ਗਿਆ ਤੇ ਉਹਨੇ ਟੀਕਾ ਲਾਇਆ, ਉਹ ਵੀ ਅਸਰ ਕਰ ਗਿਆ। ਡਾਕਟਰ ਨੇ ਆਖਿਆ ਹੁਣ ਕੋਈ ਖਤਰੇ ਵਾਲੀ ਗੱਲ ਨਹੀਂ, ਜਿਹੜੇ ਬੱਚੇ ਨੇ ਸਿਰ ਸੁੱਟ ਦਿੱਤਾ ਸੀ ਉਹ ਵੀ ਠੀਕ ਹੋ ਗਿਆ। ਹੁਣ ਦੇਖੋ, ਸੁਖਮਨੀ ਸਾਹਿਬ ਦੀ ਬਾਣੀ ਪੜ੍ਹੀ, ਸਾਰੀ ਵਿਧੀ ਬਣ ਗਈ, ਆਪਣਾ ਡਾਕਟਰ ਮਿਲ ਗਿਆ, ਦਵਾਈ ਵੀ ਸਹੀ ਅਸਰ ਕਰ ਗਈ, ਨਹੀਂ ਤਾਂ ਨੁਕਸਾਨ ਹੋ ਜਾਣਾ ਸੀ ਵੱਡਾ। ਇਹ ਦਾਤਾਂ ਜਿਹੜੀਆਂ ਨੇ ਅਨਮੋਲ ਦਾਤਾਂ ਹੁੰਦੀਆਂ ਨੇ। ਇਹ ਪੱਕੀ ਗੱਲ ਹੈ ਵੀ ਕਦੀ ਅਜ਼ਮਾ ਲੈਣਾ। ਕਿਸੇ ਨੂੰ ਕੋਈ ਤਨ ਦਾ ਰੋਗ ਹੋਵੇ, ਤੁਸੀਂ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਕਰ ਦਿਓ। ਗੁਰੂ ਦੀ ਕਿਰਪਾ ਦੇ ਨਾਲ ਕਹਿ ਰਹੀ ਹਾਂ ਕਿ ਤੇਜ਼ ਬਾਰਿਸ਼ ਜਿਵੇਂ ਹੁੰਦੀ ਹੈ ਨਾ, ਇਵੇਂ ਕਿਰਪਾ ਹੋ ਜਾਂਦੀ ਹੈ। ਸਾਧ ਸੰਗਤ ਜੀ, ਇਹ ਬਾਣੀ ਜਿਹੜੀ ਹੈ, ਚਲੋ ਮਾਨਸਿਕ ਆਪਣਾ ਸੰਤੁਲਨ ਜਿਹੜਾ ਵਿਗੜਿਆ ਹੋਵੇ ਉਸ ਨੂੰ ਠੀਕ ਕਰਦੀ ਹੈ, ਆਤਮਾ ਵੀ ਬਲਵਾਨ ਹੁੰਦੀ ਹੈ, ਨਾਲ ਨਾਲ ਸਰੀਰਕ ਰੋਗ ਵੀ ਜੋ ਹੁੰਦੇ ਹਨ ਉਹ ਵੀ ਠੀਕ ਹੋ ਜਾਂਦੇ ਹਨ ਤੇ ਬੰਦਾ ਚੜ੍ਹਦੀ ਕਲਾ ਦੇ ਵਿੱਚ ਹੋ ਜਾਂਦਾ ਹੈ। ਸਰੀਰਕ ਰੋਗ ਜਿਹੜੇ ਹੁੰਦੇ ਹੈ, ਲੱਗੇ ਹੁੰਦੇ ਹਨ, ਉਹ ਖਤਮ ਹੋ ਜਾਂਦੇ ਹਨ। ਇਹ ਬਾਣੀ ਜਿਹੜੀ ਹੈ ਸਾਡੇ ਸਰੀਰ ਨੂੰ, ਸਾਡੇ ਮਨ ਨੂੰ, ਸਾਡੇ ਤਨ ਨੂੰ ਸਭ ਕੁਝ ਠੀਕ ਕਰਦੀ ਹੈ। ਪਰ ਗੱਲ ਇਹਦੇ ਵਿੱਚ ਅਸਲ ਵਿੱਚ ਇਹ ਹੈ ਵੀ ਭਰੋਸਾ ਹੋਣਾ ਚਾਹੀਦਾ ਹੈ। ਜਿਹੜੇ ਡਾਕਟਰ ਤੇ ਆਪਣਾ ਭਰੋਸਾ ਨਾ ਹੋਵੇ, ਉਹਦੀ ਦਵਾਈ ਆਪਾਂ ਲੈ ਲਈਏ ਤਾਂ ਫਿਰ ਉਹ ਅਸਰ ਨਹੀਂ ਕਰੇਗੀ। ਡਾਕਟਰ ਤੇ ਵੀ ਕਈ ਵਾਰੀ ਉਹ ਕਹਿ ਦਿੰਦੇ ਹਨ ਵੀ ਭਰੋਸਾ ਰੱਖਣਾ ਪੈਣਾ ਜੇ ਆਪਾਂ ਠੀਕ ਹੋਣਾ। ਜੇ ਆਪਾਂ ਠੀਕ ਹੋਣਾ ਹੋਵੇ ਤਾਂ ਵਿਸ਼ਵਾਸ ਬਣਾਉਣਾ ਪੈਂਦਾ ਪਹਿਲਾਂ ਬਾਣੀ ਉੱਪਰ। ਜਿਨ੍ਹਾਂ ਨਾਲ ਕੋਈ ਗੱਲ ਹੋਈ ਹੋਵੇ ਉਹ ਜਾਣਦੇ ਹਨ ਕਿ ਹਾਂ ਇਹ ਬਾਣੀ ਠੀਕ ਹੈ, ਜਿਨ੍ਹਾਂ ਲਈ ਨਹੀਂ ਭਾਈ ਉਹਨਾਂ ਲਈ ਨਹੀਂ। ਇਸ ਕਰਕੇ ਡਾਕਟਰ ਭਾਈ ਵੀਰ ਸਿੰਘ ਜੀ ਸੰਤ ਕਵੀ ਹੋਏ, ਉਹਨਾਂ ਨੇ ਉਹ ਪੜ੍ਹੇ ਲਿਖੇ ਗਿਆਨੀ ਦਾ ਸ਼ੰਕਾ ਦੂਰ ਕੀਤਾ। ਕਹਿੰਦੇ ਤੁਸੀਂ ਕਿਹੜੇ ਚੱਕਰਾਂ ਦੇ ਵਿੱਚ ਪਏ ਹੋ? ਬਾਣੀ ਦੀ ਪਹਿਲੀ ਅਸ਼ਟਪਦੀ ਹੀ ਇੱਥੋਂ ਸ਼ੁਰੂ ਹੁੰਦੀ ਹੈ, ਤਨ ਮਾਏ ਮਿਟਾਓ, ਸਰੀਰ ਦੇ ਰੋਗ ਵੀ ਦੂਰ ਹੁੰਦੇ ਹਨ। ਭਾਈ ਬਾਣੀ ਨੂੰ ਪੜ੍ਹਨ ਦੇ ਨਾਲ ਗੱਲ ਵਿਸ਼ਵਾਸ ਦੀ ਹੈ, ਸਿਦਕ ਦੀ ਹੈ, ਗੱਲ ਭਰੋਸੇ ਦੀ ਹੈ। ਪਰ ਇਹਨੂੰ ਪੜ੍ਹਨ ਦੀ ਇੱਕ ਵਿਧੀ ਹੈ, ਤਰੀਕਾ ਹੈ। ਭਰੋਸਾ ਰੱਖਿਆ ਨਹੀਂ, ਪੜ੍ਹ ਰਿਹਾ ਹਾਂ, ਬਾਣੀ ਉੱਤੇ ਵਿਸ਼ਵਾਸ ਨਹੀਂ, ਉੱਪਰੋਂ ਉੱਪਰੋਂ ਪੜ੍ਹ ਰਿਹਾ ਹਾਂ, ਇਹਦੇ ਨਾਲ ਵੀ ਕੋਈ ਫਰਕ ਨਹੀਂ ਪਵੇਗਾ।
ਏ ਮਨ ਹਰ ਜੀ ਧਿਆਏ, ਤੂੰ ਇੱਕ ਮਨ ਇੱਕ ਚਿੱਤ ਭਾਏ, ਹਰ ਕੀਆਂ ਸਦਾ ਸਦਾ ਵਡਿਆਈਆਂ, ਦੇ ਨ ਪਛੋਤਾਏ। ਐ ਮੇਰੇ ਮਨਾ, ਜੇ ਤੂੰ ਹਰੀ ਦਾ ਨਾਮ ਜਪਣਾ, ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨੀ ਹੈ, ਤਾਂ ਤੈਨੂੰ ਇੱਕ ਮਨ ਇੱਕ ਚਿੱਤ ਹੋ ਕੇ ਪੜ੍ਹਨੀ ਪਵੇਗੀ, ਫਿਰ ਇਹਦਾ ਅਸਰ ਦਿਖੇਗਾ। ਹਾਂ, ਜੇਕਰ ਵਿਸ਼ਵਾਸ ਹੀ ਨਹੀਂ, ਸ਼ਰਧਾ ਹੀ ਨਹੀਂ, ਭਰੋਸਾ ਹੀ ਨਹੀਂ, ਫਿਰ ਤਾਂ ਬਾਣੀ ਕਿਸ ਤਰ੍ਹਾਂ ਬੰਦੇ ਉੱਪਰ ਅਸਰ ਕਰੇਗੀ? ਫਿਰ ਇਹ ਅਸਰ ਨਹੀਂ ਕਰ ਸਕਦੀ। ਸਾਧ ਸੰਗਤ ਜੀ, ਸੋ ਲੋੜ ਅੱਜ ਸਾਨੂੰ ਗੁਰੂ ਉੱਪਰ ਭਰੋਸਾ ਬਣਾਉਣ ਦੀ ਹੈ, ਵਿਸ਼ਵਾਸ ਬਣਾਉਣ ਦੀ ਹੈ, ਕਿਉਂਕਿ ਕਈ ਵਾਰੀ ਇਹ ਹੁੰਦਾ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਾਡੇ ਜਿਹੜੇ ਕਰਮ ਹੁੰਦੇ ਹਨ ਉਹ ਅਸੀਂ ਕਰੀ ਜਾਂਦੇ ਹਾਂ, ਪਰ ਉੱਪਰੋਂ ਉੱਪਰੋਂ ਕਰਦੇ ਹਾਂ, ਪਰ ਅੰਦਰੋਂ ਸਾਡਾ ਮਨ ਨਹੀਂ ਹੁੰਦਾ, ਜਿਹਦੇ ਕਰਕੇ ਉਹ ਕਰਮ ਜਿਹੜੇ ਆ ਉਹ ਕੀਤੇ ਫਲੀਭੂਤ ਨਹੀਂ ਹੁੰਦੇ। ਮਨੁੱਖ ਤਨ ਕਰਮ ਜੋਨੀਆਂ, ਪਸ਼ੂ ਜੂਨ ਭੋਗ ਜੂਨੀਆਂ। ਕਰਮ ਕਰਕੇ ਬੰਦਾ ਰੱਬ ਦੇ ਨੇੜੇ ਹੈ, ਕਰਮ ਕਰਕੇ ਦੂਰ। ਕਰਮੀ ਆਪੋ ਆਪਣੀ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਕਰਮ ਭੂਮੀ ਉਹੀ ਪ੍ਰਫੁੱਲਿਤ ਹੁੰਦੀ ਹੈ ਜਿਹਦੇ ਨਾਲ ਬੰਦੇ ਦੀ ਨੀਅਤ ਸ਼ਾਮਿਲ ਹੁੰਦੀ ਹੈ। ਜਿਹੜਾ ਕਰਮ ਮਨ ਕਰਕੇ ਕੀਤਾ ਗਿਆ ਹੋਵੇ, ਸੱਚ ਕਰਕੇ ਜਾਣਿਓ, ਕਰਮ ਇੱਕ ਬੀਜ ਨੀਅਤ ਦੀ ਧਰਤੀ ਮਿਲੇ ਤੇ ਪੁੰਗਰ ਪੈਂਦਾ ਹੈ। ਕਰਮ ਕੈਸਾ ਦੀਵਾ ਹੈ ਸਾਧ ਸੰਗਤ ਜੀ, ਜੋ ਭਾਵਨਾ ਦੀ ਜੋਤ ਨਾਲ ਪ੍ਰਕਾਸ਼ਮਾਨ ਹੋ ਜਾਂਦਾ ਹੈ। ਭਾਵਨਾ ਹੋਣੀ ਜ਼ਰੂਰੀ ਹੈ। ਕਰਮ ਇੱਕ ਐਸੀ ਕਸ਼ਤੀ ਹੈ, ਇੱਕ ਐਸੀ ਬੇੜੀ ਹੈ ਜਿਸ ਨੂੰ ਚੰਗੀ ਨੀਅਤ ਦਾ ਮਲਾਹ ਮਿਲਦਿਆਂ ਪਾਰ ਲਾ ਦਿੰਦਾ ਹੈ। ਕਰਮ ਚੰਗਾ, ਨੀਤ ਚੰਗੀ ਨਹੀਂ ਤੇ ਕਲਰੀ ਧਰਤੀ ਵਿੱਚ ਜਾ ਪਿਆ ਸਾਧ ਸੰਗਤ ਜੀ, ਬੰਜਰ ਧਰਤੀ ਵਿੱਚ ਜਾ ਪਿਆ ਜਾਣੋ। ਪਰ ਮਨੁੱਖ ਕੀ ਨੀਤ ਚੰਗੀ ਹੋਵੇ, ਕਰਮ ਚੰਗਾ ਨਾ ਹੋਵੇ, ਤਾਂ ਇਹਦੇ ਪਾਸ ਚੰਗੀ ਧਰਤੀ ਤਾਂ ਹੈ, ਬੀਜ ਬਿਨਾਂ ਦੇ ਧਰਤੀ ਦੇ ਇਹ ਪ੍ਰਫੁੱਲਿਤ ਹੋਣਾ ਔਖਾ ਹੈ। ਸਾਧ ਸੰਗਤ ਜੀ, ਇਸ ਕਰਕੇ ਕਰਮ ਤੇ ਨੀਅਤ ਦੋਵੇਂ ਆਪਾਂ ਚੰਗੀਆਂ ਬਣਾ ਲਈਏ, ਫਿਰ ਸਾਡੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਖੇੜੇ ਆ ਜਾਣਗੇ। ਦੇਖਣ ਵਿੱਚ ਇਹ ਗੱਲ ਆਉਂਦੀ ਹੈ ਵੀ ਕਈਆਂ ਕੋਲ ਚੰਗਾ ਬੀਜ ਤਾਂ ਹੁੰਦਾ, ਪਰ ਚੰਗੀ ਧਰਤੀ ਨਹੀਂ ਹੁੰਦੀ। ਗੁਰੂ ਨੂੰ ਮੱਥਾ ਟੇਕਣਾ ਇੱਕ ਚੰਗਾ ਕਰਮ, ਪਰ ਜੇ ਨੀਅਤ ਚੰਗੀ ਨਹੀਂ, ਫਿਰ ਸੀਸ ਝੁਕਾਉਣਾ ਵੀ ਵਿਅਰਥ ਹੋ ਜਾਂਦਾ। ਮਾਫ ਕਰਨਾ ਜੀ, ਸੀਸ ਨਿਭਾਏ ਕਿਆ ਥੀਐ, ਜਾਂ ਹਿਰਦੈ ਕੇ ਸੁਧੈ ਜਾਏ। ਕੀਰਤਨ ਕਰਨਾ, ਰਾਗ ਅਲਾਪਣੇ, ਬਾਣੀ ਪੜ੍ਹਨੀ ਇੱਕ ਮਹਾਨ ਕਰਮ, ਪਰ ਨੀਅਤ ਚੰਗੀ ਨਹੀਂ ਤਾਂ ਫਿਰ ਭਾਈ ਇਹ ਠੀਕ ਨਹੀਂ, ਫਿਰ ਇਹ ਗਾਉਣਾ ਰੋਣ ਤੁਲ ਨਿਆਂ ਬਣ ਜਾਂਦਾ। ਬਾਣੀ ਅਨੁਸਾਰ ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਤ ਕਰ ਨਹੀਂ ਹਰ ਹਰ ਭੀਜੈ RAM ਰਾਜੇ, ਜਿਨ੍ਹਾਂ ਅੰਤਰ ਕਪਟ ਵਿਕਾਰ ਹੈ, ਤਿਨਾਂ ਰੋਏ ਕਿਆ ਕੀਜੈ। ਸਾਧ ਸੰਗਤ ਜੀ, ਇਸ ਕਰਕੇ ਬਾਬਾ ਫਰੀਦ ਜੀ ਵੀ ਇਹ ਸਮਝਾਉਂਦੇ ਹਨ, ਜੇ ਅਸੀਂ ਕਰਮ ਕਰਨਾ, ਉਹਦੇ ਵਿੱਚ ਭਾਵਨਾ ਹੋਵੇਗੀ ਤੇ ਉਹ ਕਰਮ ਵੀ ਸਾਨੂੰ ਜਿਹੜਾ ਵੀ ਫਲ ਦਾ ਸਾਨੂੰ ਮਿਲ ਜਾਵੇਗਾ, ਨਹੀਂ ਤਾਂ ਫਿਰ ਨਹੀਂ ਮਿਲੇਗਾ। ਤਾਂ ਇਹ ਕਰਮ ਜਿਹੜੇ ਹਨ, ਇਹਨਾਂ ਉੱਪਰ ਬਹੁਤ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਅਸੀਂ ਉਹ ਲੋਕ ਹਾਂ ਜਿਨ੍ਹਾਂ ਨੇ ਆਪਣੀ ਸ਼ਕਤੀ ਨੂੰ ਬਾਹਰੀ ਤੌਰ ਤੇ ਖਰਚ ਕੀਤਾ ਹੈ। ਬਹੁਤ ਜ਼ਿਆਦਾ ਅਸੀਂ ਭਾਵ ਕਿ ਭਟਕਦੇ ਹਾਂ, ਮਾਰਗ ਤੋਂ ਭੁੱਲੇ। ਮਾਰਗ ਜਿਹਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਪਰਮਾਤਮਾ ਇੱਕ ਸ਼ਕਤੀ ਹੈ, ਸ਼ਕਤੀ ਦੇ ਰੂਪ ਅਵਤਾਰ ਹੋਏ ਹਨ। ਉਹਨਾਂ ਨੇ ਆਪਾਂ ਨੂੰ ਸਮਝਾਉਣਾ ਕੀਤਾ। ਬਾਬਾ ਨਾਨਕ ਜੀ ਨੇ ਸਮਝਾਇਆ, ਗੁਰੂ ਅੰਗਦ ਦੇਵ ਜੀ ਨੇ ਸਮਝਾਇਆ, ਗੁਰੂ ਗ੍ਰੰਥ ਸਾਹਿਬ ਜੀ ਅੱਜ ਸਾਨੂੰ ਸਮਝਾ ਰਹੇ ਹਨ। ਜੁਗੋ ਜੁਗ ਅਟਲ ਗੁਰੂ ਜੀ। ਗੁਰੂ ਇੱਕ ਸ਼ਕਤੀ ਹੈ ਸਾਧ ਸੰਗਤ ਜੀ, ਜੋ ਸਾਨੂੰ ਪਲ ਪਲ ਤੇ ਸਿੱਖਿਆ ਦੇ ਰਹੇ ਹਨ। ਪਰ ਅਸੀਂ ਨਾਂ ਦੀ ਸਿੱਖਿਆ ਸੁਣ ਤਾਂ ਰਹੇ ਹਾਂ, ਪਰ ਮੰਨ ਨਹੀਂ ਰਹੇ। ਵਿਸ਼ਵਾਸ ਸਾਡੇ ਅੰਦਰ ਕਿਤੇ ਨਾ ਕਿਤੇ ਵਿਸ਼ਵਾਸ ਦੀ ਕਮੀ ਹੈ। ਸਾਨੂੰ ਗੁਰੂ ਉੱਪਰ ਯਕੀਨ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਭਾਈ ਸੁਖਮਨੀ ਸਾਹਿਬ ਦੀ ਬਾਣੀ, ਉਹਨੇ ਸਰੀਰਕ ਰੋਗ ਦੂਰ ਕਰ ਦਿੱਤੇ, ਉਹ ਬੱਚਾ ਵੀ ਠੀਕ ਕਰ ਦਿੱਤਾ। ਉਹ ਗਿਆਨੀ ਪੜ੍ਹੇ ਲਿਖੇ ਜਿਹੜੇ ਆਪ ਦੇ ਆਪ ਨੂੰ ਕਹਾਉਂਦੇ ਸੀ, ਸ਼ੰਕਾਵਾਦੀ ਸੀ, ਡਾਕਟਰ ਭਾਈ ਵੀਰ ਸਿੰਘ ਜੀ ਨੇ ਉਹਨਾਂ ਦੀ ਸ਼ੰਕਾ ਵੀ ਦੂਰ ਕਰ ਦਿੱਤੀ ਕਿ ਸੁਖਮਨੀ ਸਾਹਿਬ ਦੀ ਪਹਿਲੀ ਅਸ਼ਟਪਦੀ ਹੀ ਇੱਥੋਂ ਸ਼ੁਰੂ ਹੁੰਦੀ ਹੈ। ਇਹਦੇ ਵਿੱਚ ਦੁੱਖ ਕਲੇਸ਼, ਤਨ ਦੇ ਰੋਗ, ਤਨ ਮਾਹੇ ਮਿਟਾਓ, ਉਹਦੀ ਗੱਲ ਜ਼ਿਕਰ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਕਰ ਦਿੱਤੀ ਹੈ। ਆਓ ਆਪਾਂ ਵੀ ਆਪਣਾ ਭਰੋਸਾ ਬਣਾਈਏ, ਗੁਰੂ ਦੇ ਉੱਪਰ ਸ਼ਰਧਾ ਰੱਖੀਏ, ਗੁਰੂ ਮਹਾਰਾਜ ਕਿਰਪਾ ਕਰਨਗੇ। ਕੀਤੀ ਵਿਚਾਰ ਹਿਰਦਿਆਂ 'ਚ ਵਸੇ, ਗੁਰੂ ਸ਼ਬਦਾਂ ਦੀ ਕਮਾਈ ਕਰਕੇ ਅਸੀਂ ਵੀ ਉੱਚੇ ਤੇ ਸੁੱਚੇ ਜੀਵਨ ਵਾਲੇ ਬਣ ਜਾਈਏ। ਤੇ ਭੁੱਲਾਂ ਚੁੱਕਾਂ ਦੀ ਖਿਮਾ ਚਾਹੁੰਦੇ ਹਾਂ ਜੀ। ਆਪਾਂ ਹੁਣ ਸਰਬੱਤ ਦੇ ਭਲੇ ਦੀ ਅਰਦਾਸ ਕਰਾਂਗੇ, ਕਿਉਂਕਿ ਸਿੱਖ ਕੌਮ ਦੇ ਵਿੱਚ ਸਰਬੱਤ ਦਾ ਭਲਾ ਹੀ ਮੰਗਿਆ ਜਾਂਦਾ। ਇਹਦੇ ਨਾਲ ਹੀ ਬੰਦੇ ਦੀ ਤੱਕਣੀ, ਬੰਦੇ ਦਾ ਨਜ਼ਰੀਆ ਸੁੱਚਾ ਹੋ ਜਾਂਦਾ। ਜਦੋਂ ਆਪਾਂ ਸਰਬੱਤ ਦਾ ਭਲਾ ਮੰਗਦੇ ਹਾਂ, ਸਵਾਰਥ ਸਾਡਾ ਦੂਰ ਹੋ ਜਾਂਦਾ ਹੈ। ਆਓ ਜੀ, ਸਾਰੇ ਰਲ ਮਿਲ ਕੇ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਾਂਗੇ ਤੇ ਪ੍ਰਣ ਕਰੀਏ ਕਿ ਜਦੋਂ ਵੀ ਬਾਣੀ ਪੜ੍ਹਨੀ ਹੈ, ਜਿਤਨਾ ਸਮਾਂ ਵੀ ਪੜ੍ਹਨੀ ਹੈ, ਸੁਖਮਨੀ ਸਾਹਿਬ ਦੀ ਪੂਰੇ ਮਨ ਦੇ ਨਾਲ ਪੜ੍ਹਨੀ ਹੈ। ਪੂਰਾ ਮਨ ਹੋਣਾ ਚਾਹੀਦਾ ਉਹਦੇ ਵਿੱਚ। ਪੂਰਾ ਮਨ ਕਿਵੇਂ ਹੋਵੇ, ਉਹਦੇ ਲਈ ਅਰਦਾਸ ਕਰੋ ਸਤਿਗੁਰ ਅੱਗੇ। ਮੈਂ ਬਾਣੀ ਪੜ੍ਹਨ ਲੱਗਿਆ ਹਾਂ, ਮਹਾਰਾਜ ਆਗਿਆ ਦਿਓ ਜੀ ਮੈਨੂੰ, ਸੱਚੇ ਪਾਤਸ਼ਾਹ ਜੀ, ਮੇਰਾ ਮਨ ਟਿਕਿਆ ਰਵੇ, ਮੇਰਾ ਮਨ ਲੱਗਿਆ ਰਵੇ ਆਪ ਜੀ ਦੀ ਬਾਣੀ ਦੇ ਵਿੱਚ।
ਭੁੱਲ ਚੁੱਕ ਦੀ ਖਿਮਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਿਰਪਾ ਕਰਨ, ਸਰਬੱਤ ਸੰਗਤਾਂ ਨੂੰ ਨਾਮ ਦਾਨ ਦੇਣ, ਸਿੱਖੀ ਦੀ ਦਾਤ ਬਖਸ਼ਣ ਜੀ ਤੇ ਸਭ ਦਾ ਚੜ੍ਹਦੀ ਕਲਾ ਵਾਲਾ ਜੀਵਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।